ਲਓ ਜੀ, ਲਾਸਟ ਬ੍ਰੇਕਫਾਸਟ ਇਨ ਜਾਰਜੀਆ ਕਰ ਲਿਆ, ਟਾਈਮ ਹੋਇਆ ਪਿਆ ਆਪਣਾ।
ਚੱਲ ਨੱਪ ਹੁਣ।
ਚੱਲ ਨੱਪ।
ਟੂ ਨੱਪ ਟੂ। ਹੈਪੀ।
ਸਮਾਨ ਕੌਣ ਚੱਕੂਗਾ? ਬੈਗ ਦੀਰ ਚੱਕੂਗੀ? ਯੈਸ। ਬੈਗ ਜਿੱਟੀ ਤਾਂ ਆਪਾਂ ਪੁੱਤ ਤੂੰ।
ਚਲੋ ਕੱਢੋ ਪਾਕਟ ਚੋਂ ਉਹ। ਕਿਵੇਂ ਲਾਈਦਾ ਹੁੰਦਾ ਤੈਨੂੰ ਪਤਾ? ਚੱਲ ਲਾ ਕੇ ਦਿਖਾ ਫਿਰ। ਚਲੋ।
ਚੱਲ।
ਆਹ ਸੀ ਆਪਣਾ।
ਖੋਲ।
ਓ ਮਾਈ ਗੌਡ। ਚਲੋ ਇਹ ਕਿੱਥੇ ਪਾਉਣਾ ਵਾਪਸ? ਵਾਪਸ ਕਿੱਥੇ?
ਇੱਥੇ ਪਾਉਣਾ, ਇੱਥੇ।
ਕਿੱਥੇ ਪਾਉਣਾ ਵਾਪਸ? ਕਿੱਥੋਂ ਕੱਢਿਆ ਸੀ ਇਹ ਕਾਰਡ? ਕਿੱਥੋਂ ਕੱਢਿਆ ਸੀ? ਉਹਦੇ ਚ ਪਾ ਦਿਓ ਵਾਪਸ। ਬਰਾਬਰ।
ਚੱਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਸ ਕਰਦੇ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ੁਰੂ ਕਰਦੇ ਅੱਜ ਦਾ ਵਲੌਗ ਆ। ਅੱਜ ਤੁਹਾਨੂੰ ਪਤਾ ਵੀ ਆਪਣਾ ਜਾਰਜੀਆ ਚ ਲਾਸਟ ਦਿਨ ਤੇ ਆਪਣੀ ਫਲਾਈਟ ਅੱਜ ਅੱਗੇ ਦੀ। ਤੇ ਸਮਾਨ ਸਮੂਨ ਆਪਾਂ ਪੈਕ ਕਰ ਲਿਆ ਸੀ, ਰਾਤ ਹੀ ਕਰ ਲਿਆ ਸੀਗਾ ਵੈਸੇ ਤਾਂ ਪੈਕ ਕੁਛ, ਬਾਕੀ ਮਾੜਾ ਮੋਟਾ ਤੁਹਾਨੂੰ ਪਤਾ ਬੱਚਾ ਇਹਨਾਂ ਨੂੰ ਤਕਦੀਰ ਦੁਬਾਰੇ ਬੈਗ ਖੁਲ੍ਹਾ ਲਿਆ ਉਹਨੇ, ਕੱਪੜੇ ਆਪਦੀ ਮਰਜ਼ੀ ਦੇ ਪਾਏ ਤੇ ਫਿਰ ਤੁਹਾਨੂੰ ਪਤਾ ਹੈ ਵੀ ਸਮਾਂ ਲੱਗ ਹੀ ਜਾਂਦਾ। ਹੁਣ ਮੈਂ ਉਹਨਾਂ ਨੂੰ ਥੱਲੇ ਛੱਡਿਆ ਆ ਤੇ ਆ ਦੇਖੋ, ਕੱਲ੍ਹ ਹਜੇ ਟਰੋਲੀ ਲਈ ਆ, ਇੱਥੇ ਛੱਡਤੀ, ਕਹਿੰਦੀ ਲੈ ਕੇ ਨਹੀਂ ਜਾਣੀ। ਕਮਾਲ ਆ ਗੱਲ, ਜਵਾਕਾਂ ਦਾ ਵੀ ਔਖਾ ਯਾਰ।
ਲੋ ਵੀ ਅੱਜ ਸਾਡੀ ਵਾਪਸੀ ਹੈ ਇੱਥੋਂ। ਪਤਾ ਨਹੀਂ ਜ਼ਿੰਦਗੀ 'ਚ ਦੁਬਾਰਾ ਕਦੇ ਇੱਥੇ ਆਵਾਂਗੇ ਕਿ ਨਹੀਂ ਆਵਾਂਗੇ, ਪਰ ਤਿਬਲਿਸੀ ਹੈ
ਆਵਾਂਗੇ ਹੀ।
ਮੈਂ ਕਦੀ ਕਹਿੰਦਾ ਆਵਾਂਗੇ ਵੀ। ਤਿਬਲਿਸੀ ਸਾਨੂੰ ਬਹੁਤ ਸੋਹਣਾ ਲੱਗਾ, ਬਹੁਤ ਲੋਕ ਵਧੀਆ ਲੱਗੇ ਇੱਥੇ। ਆਪਣੇ ਜਿਹੜੇ ਪੰਜਾਬੀ ਸੀ ਉਹ ਵੀ ਬਹੁਤ ਵਧੀਆ ਸੀਗੇ ਤੇ ਜਿਹੜੇ ਇੱਥੋਂ ਦੇ ਲੋਕ ਆ ਉਹ ਵੀ ਬਹੁਤ ਵਧੀਆ ਸੀਗੇ। ਤੇ ਕਿੰਨੇ ਦਿਨ ਅਸੀਂ 7-8 ਦਿਨ ਇੱਥੇ ਲਾਏ ਆ ਤੇ ਹੁਣ ਜਦੋਂ ਚੱਲੇ ਆ, ਹੁਣ ਐਂ ਜਿਹਾ ਲੱਗਦਾ ਹਾਏ ਚੱਲੇ ਆ, ਵਧੀਆ ਜੀ ਜਿਹਾ ਲੱਗ ਗਿਆ ਸੀਗਾ। ਤੇ ਆਹ ਕੁਛ ਏਰੀਆ ਸੀ ਜਿੱਥੇ ਅਸੀਂ ਰਹਿੰਦੇ ਸੀਗੇ। ਅੱਜ ਸਾਡੀ ਹੁਣ ਫਲਾਈਟ ਹੈਗੀ ਆ ਨੈਕਸਟ ਕੰਟਰੀ ਦੀ। ਨੈਕਸਟ ਕੰਟਰੀ ਕਿਹੜੀ ਆ, ਉਹ ਤੁਹਾਨੂੰ ਦੇਖਣ ਨੂੰ ਮਿਲੂਗਾ ਮਹਿਕਦੀਪ ਦੇ ਵਲੌਗਾਂ 'ਚ। ਤੇ
ਹਜੇ ਜਾਣਾ ਨਹੀਂ, ਇੰਡੀਆ ਨਹੀਂ ਜਾਣਾ।
ਹਾਂ ਵੀ ਅਸੀਂ ਹਜੇ ਇੰਡੀਆ ਨਹੀਂ ਚੱਲੇ ਹੈਗੇ, ਅਸੀਂ ਨੈਕਸਟ ਕੰਟਰੀ ਚੱਲੇ ਆ। ਕਿੱਥੇ ਚੱਲੇ ਆ, ਉਹ ਤੁਹਾਨੂੰ ਮਹਿਕਦੀਪ ਦੇ ਵਲੌਗਾਂ 'ਚ ਪਤਾ ਲੱਗ ਜਾਊਗਾ। ਤੇ ਸਵੇਰ ਦਾ ਵਿਊ ਕੁਛ ਇਦਾਂ ਦਾ ਹੁੰਦਾ ਇੱਥੇ, ਜਿਹੜਾ ਕਿ ਬਹੁਤ ਜ਼ਿਆਦਾ ਸੋਹਣਾ। ਵੈਸੇ ਅਸੀਂ 3-4 ਦਿਨ ਹੋ ਗਏ ਡੇਲੀ ਸਵੇਰੇ ਮਾਰਨਿੰਗ ਹੀ ਉੱਠਦੇ ਸੀ ਤੇ ਮਾਰਨਿੰਗ ਵਿਊ ਦੇਖਦੇ ਸੀਗੇ। ਤੇ ਤਕਦੀਰ ਕੌਰ ਜੀ ਮੋਹਨ।
Bye bye Tbilisi, bye bye ਕਰਦੇ ਤਿਬਲਿਸੀ ਨੂੰ।
Bye,
See you soon. ਚਲੋ ਜੀ, ਮਿਲਦੇ ਆ ਹੁਣ ਤੁਹਾਨੂੰ ਏਅਰਪੋਰਟ ਤੇ ਜਾ ਕੇ।
ਉਹ ਲੈਫਟ 'ਚ ਜਾਣਾ ਪੁੱਤ। ਇੰਨਾ ਸਿਆਣਾ ਮੇਰਾ ਪੁੱਤ, ਹੈਲਪ ਕਰਦਾ। ਆਹਾਂ ਆਹਾਂ ਆਹਾਂ। ਇੱਥੇ ਵੀ ਜ਼ੀਰੋ ਨਹੀਂ ਹੁੰਦਾ, ਇੱਕ ਨੰਬਰ ਨੂੰ ਹੀ ਗਰਾਊਂਡ ਫਲੋਰ ਕਹਿੰਦੇ ਆ।
ਗੁੱਡ ਬੱਚਾ। ਜ਼ੀਰੋ ਮੰਨਦੇ ਨੂੰ ਆਪਣੇ ਆਪ ਨੂੰ ਹੀਰੋ ਹੀ ਮੰਨਦੇ।
ਇੱਕ ਨੰਬਰ ਹੀ ਮੰਨਦੇ ਆ ਸਿੱਧਾ, ਦੋ ਨੰਬਰ ਨਹੀਂ ਮੰਨਦੇ। ਚਲੋ ਜੀ,
ਚਲੋ ਬਾਹਰ ਕੱਢੋ।
ਇਹਨੇ ਮਥਿਆ ਹੋਇਆ ਵੀ ਸਾਨੂੰ ਏਅਰਪੋਰਟ ਤੇ ਦੁਖੀ ਕਰਨਾ ਹੀ ਕਰਨਾ ਹੈ। ਇੱਕ ਟਾਈਮ ਲਈ ਇਹ ਲੱਗਣ ਆਉਂਦੀ ਵੀ ਬੱਚਿਆਂ ਦੇ ਨਾਲ ਟਰੈਵਲ ਨਹੀਂ ਕਰਨਾ ਚਾਹੀਦਾ। ਕੀ ਖਵਾਵਾਂ ਜੈਲੀ?
Joey.
ਜਹਾਜ਼ ਕਿੱਥੇ ਆ? ਪਲੇਨ ਕਿੱਥੇ ਆ?
გთხოვთ დაუყოვნებლივ გამოცხადეთ განსაზღვრულ ICR არის საბოლოო გამოცხადება თქვენთვის. Your attention also passengers traveling to Paris, please proceed to the gate 108 for boarding. It's the last and final call for you.
ਉਹ ਦੇਖ ਪਲੇਨ ਕਿੰਨੇ ਖੜੇ ਆ।
ਤੂੰ ਗਾਲਾਂ ਖਾਣੀਆਂ ਉਹਦੇ ਤੋਂ ਫੇਰ ਵੀ ਕਰਦਾ।
ਯਾਰ ਆਹ ਸਿਸਟਮ ਵੀ ਜਹਾਜ਼ਾਂ ਵਾਲਿਆਂ ਨੂੰ ਨਾ ਜਾਂ ਤਾਂ ਚੱਜ ਨਾਲ ਚਲਾਉਣੇ ਚਾਹੀਦੇ ਆ ਜਾਂ ਨਹੀਂ ਚਲਾਉਣੇ ਚਾਹੀਦੇ, ਜਾਂ ਹੋਣ ਹੀ ਨਾ। ਇਹ 'ਚ ਹੁਣ ਹੈਗੇ ਤਾਂ ਹੈ। ਆਹ ਹੈਂਗ ਹੋ ਗਿਆ ਹੁਣ, ਤਕਦੀਰ ਫੇਰ ਚੱਕੂਗੀ ਰੋਣਾ ਮੇਰੇ ਹਿਸਾਬ ਨਾਲ। ਅੱਜ ਤਾਂ ਸਾਨੂੰ ਬਹੁਤ, ਅੱਜ ਸਾਨੂੰ ਸਿਕਿਉਰਿਟੀ ਚੈਕਿੰਗ ਵੇਲੇ ਨਹੀਂ ਤੰਗ ਕੀਤਾ, ਉਦੋਂ ਬਾਅਦ ਬਹੁਤ। ਇਹਦਾ ਉਹ ਆ ਹੈਂਗ ਕਰਨ ਲਈ ਕੋਈ ਜੈਕਟ ਵਗੈਰਾ ਜਾਂ ਕੁਛ ਵੀ ਕੱਪੜਾ। ਇੱਧਰ ਆ ਜਾ ਤੂੰ ਇਹ ਤੇ ਬਾਅਦ। ਇਹ ਕਾਹਦਾ ਜਵਾਕਾਂ ਨਾਲ ਟਰੈਵਲ ਹੈ ਨਾ, ਔਖਾ ਹੀ ਆ। ਚੱਲ ਹਾਂ ਓਏ, ਮੇਰੀ ਤਾਂ ਉਹ ਹੀ ਨਹੀਂ ਹੁੰਦੀ, ਰਿਕਲਾਈਨ ਹੀ ਨਹੀਂ ਹੁੰਦੀ।
ਆ ਵੀ ਹੈਗਾ ਰੱਖਣ
ਕੀ ਉਹ ਤਾਂ ਹੈਗਾ ਆ, ਰਿਕਲਾਈਨ ਹੀ ਨਹੀਂ ਹੁੰਦੀ ਮੇਰੀ ਸੀਟ।
ਪੈਰਾਂ ਵਾਲਾ। ਚੱਲ ਕੋਈ ਨੀ।
ਔਖਾ ਬਈ ਜਵਾਕਾਂ ਨਾਲ ਸੱਚੀ ਟਰੈਵਲ ਕਰਨਾ, ਬਹੁਤ ਤੰਗ ਕਰਦੇ ਆ। ਧੰਨ ਆ ਜਿਹੜੇ ਦੋ ਦੋ ਤਿੰਨ ਤਿੰਨ ਲੈ ਕੇ ਟਰੈਵਲ ਕਰਦੇ ਆ।
ਇੱਕ ਸੀਗੇ ਉਹਨਾਂ ਦੇ ਤਿੰਨ ਮੁੰਡੇ।
ਪਰ ਉਹ ਲੜੀ ਜਾਣ ਆਪਸ ਚ। ਤੁਸੀਂ ਦੇਖੋ ਕਿੰਨਾ ਬੰਦੇ ਦਾ ਜਲੂਸ ਕੱਢਦੇ ਆ ਜਵਾਕ, ਬਹੁਤ ਔਖਾ। ਹੁਣ ਦੇਖੀ, ਹੁਣ ਖੁਸ਼ ਬੈਠੀ ਆ, ਐ ਨਹੀਂ ਪਤਾ 1 ਮਿੰਟ ਚ ਬੰਦ ਹੋ ਗਿਆ ਤੇ 1 ਮਿੰਟ ਚੀਕ ਚਿਹਾੜਾ ਚੱਕਦੇ। ਜਵਾਕਾਂ ਦਾ ਹੀ ਹੁੰਦਾ। ਚਲੋ ਜੀ, ਉੱਡਣ ਲੱਗੇ ਆ ਬਸ, ਜਹਾਜ਼ 'ਚ ਬਹਿ ਗਏ ਆ, ਚੱਲਦੇ ਆ ਫਿਰ ਅਗਲੇ ਮੁਲਕ। ਅਗਲੇ ਨੇ ਸੋਚਣਾ ਕੀ ਬਣਾਏ ਆ।
ਹਟਦੇ ਹੀ ਨਹੀਂ ਪਿੱਛੇ ਇਹਨੇ
ਹੁਣ ਤਾਂ ਅਨਾਉਂਸਮੈਂਟ ਚੱਲੀ ਜਾਂਦੀ, ਹੁਣ ਨਹੀਂ ਹਟਣੇ।
Убрать ручную кладь на полке или под сиденье впереди стоящего кресла.
ਚੱਲੂਗਾ ਪਤਾ, ਅਨਾਉਂਸਮੈਂਟ ਚੱਲੀ ਜਾਂਦੀ ਆ, ਵੇਟ ਤਾਂ ਕਰਿਆ ਕਰ। ਮੇਰੇ ਕੀ ਹੱਥ 'ਚ ਆ?
Что туалетные
ਪਿਓ ਤੇਰਾ ਜਾਦੂਗਰ ਥੋੜੀ ਆ।
С начала руления и до выключения табло.
ਆਵੇ ਅਨਾਉਂਸਮੈਂਟ ਕੀ ਲਿਖਿਆ? Announcement in progress, please wait.
Ladies and gentlemen, we would like to welcome you on board this Uzbekistan Airways.
ਤਕਦੀਰ ਨੂੰ ਨਾ ਇੰਨਾ ਸਮਾਨ ਦੇਈ ਜਾਂਦੇ ਆ ਬੱਚਿਆਂ ਵਾਸਤੇ। ਵੈਸੇ ਕਈ ਏਅਰਲਾਈਨਾਂ 'ਚ ਹੁੰਦੀ ਆ ਇਹ ਚੀਜ਼, ਕੰਬਲ ਦੇ ਕੇ, ਸਿਰਹਾਣਾ ਦੇ ਕੇ। ਸਾਨੂੰ ਐਂ ਲੱਗੇ ਨਾ ਵੀ ਤਕਦੀਰ ਸਾਨੂੰ ਲੈ ਕੇ ਆਈ ਆ, ਅਸੀਂ। ਓਏ।
ਤੇ ਬੂੰਦੀ ਸਹੀ ਮੇਰਾ।
ਆ ਦੇਖਿਓ, ਇਹੋ ਜਿਹੀਆਂ ਚੀਜ਼ਾਂ ਦਿੱਤੀਆਂ, ਬੈਗ ਦਿੱਤਾ ਪੂਰਾ। ਵਧੀਆ ਏਅਰਲਾਈਨ ਆ ਯਾਰ।
ਡੈਡੀ ਤੋਂ ਲਵਾ ਮੈਨੂੰ।
ਲਓ ਵੀ, ਪਹੁੰਚ ਚੁੱਕੇ ਆ ਨਵੇਂ ਘਰ ਦੇ ਵਿੱਚ। ਹਜੇ ਸਾਡਾ 5-4 ਦਿਨ ਹੁਣ ਇਹ ਘਰ ਆ। ਕੰਟਰੀ ਕਿਹੜੀ ਆਏ ਆ, ਇਹ ਨਹੀਂ ਦੱਸਣਾ, ਇਹ ਤੁਹਾਨੂੰ ਵੇਟ ਕਰਨਾ ਪੈਣਾ ਆ ਜਿੰਨੇ ਦਿਨ ਇਹ ਕੰਟਰੀ ਦਾ ਵਲੌਗ ਨਹੀਂ ਆਉਂਦਾ ਪਹਿਲਾਂ, ਹੈਨਾ? ਕਿਉਂਕਿ ਹੁਣ ਆਪਾਂ 4-5 ਦਿਨ ਤੱਕ ਇੰਡੀਆ ਚਲੇ ਜਾਣਾ ਤੇ ਇਸ ਕਰਕੇ ਫਿਰ ਆਪਾਂ ਕਿੱਥੇ ਆਏ ਆ ਇਹ ਨਹੀਂ ਦੱਸਦੇ ਹੁਣ ਐਤਕੀ ਯਾਰ ਆਪਾਂ।
ਆ ਵੀ ਸਾਨੂੰ ਦੋ ਬੈੱਡ ਮਿਲੇ ਕਮਰੇ 'ਚ।
ਹਾਂ, ਇੱਥੇ ਦੋ ਬੈੱਡ। ਇਹ ਅਸਲ ਦੇ ਵਿੱਚ ਜਿਹੜਾ ਰੂਮ ਅਸੀਂ ਬੁੱਕ ਕੀਤਾ ਸੀਗਾ, ਉਹ ਕਹਿੰਦੇ ਵੀ ਉਹਦੇ ਵਿੱਚ ਕੋਈ ਥੋੜ੍ਹੀ ਜਿਹੀ ਪ੍ਰੋਬਲਮ ਆ ਤੇ ਉਹ ਸਵੇਰ ਤੱਕ ਸੈੱਟ ਕਰਕੇ ਫਿਰ ਤੁਹਾਨੂੰ ਉਹ ਰੂਮ ਦੇ ਦਿਆਂਗੇ, ਵੀ ਅੱਜ ਲਈ ਤੁਹਾਨੂੰ ਇਹ ਰੂਮ ਦੇਤਾ ਹੈ। ਵੈਸੇ ਰੂਮ ਬਹੁਤ ਸੋਹਣਾ ਯਾਰ, ਬਹੁਤ ਬਹੁਤ ਕਲੀਨ ਹੈ। ਔਰ ਮੈਂ ਇਹ ਮੁਲਕ ਬਾਰੇ ਡਰਿਆ ਬੜਾ ਸੀਗਾ ਵੀ ਮੈਨੂੰ ਐਂ ਸੀ ਯਾਰ ਸ਼ਾਇਦ ਪਤਾ ਨਹੀਂ ਯਾਰ ਐਂ ਨਾ ਹੋਵੇ ਵੀ, ਕਿਉਂਕਿ ਮੈਂ ਵਾਰ-ਵਾਰ ਇਹੀ ਕਹਿਣਾ ਹੁੰਦਾ, ਜਦੋਂ ਬੰਦਾ ਫੈਮਿਲੀ ਨਾਲ ਟਰੈਵਲ ਕਰਦਾ ਨਾ, ਮੇਰੀ ਪਤਾ ਨਹੀਂ ਕੀ ਆਦਤ ਹੈ ਵੀ ਮੈਨੂੰ ਇਹ ਹੁੰਦਾ ਵੀ ਯਾਰ ਫੈਮਿਲੀ ਦੇ ਨਾਲ ਆ ਤਾਂ ਕੰਫਰਟੇਬਲ ਹੋਵੇ ਹਰੇਕ ਚੀਜ਼, ਹੈ ਨਾ, ਕੋਸ਼ਿਸ਼ ਕਰੀਦੀ ਆ। ਇਕੱਲਾ ਹੋਵੇ ਬੰਦਾ ਫੇਰ ਚਾਹੇ ਯਾਰ ਜਿਵੇਂ ਮਰਜ਼ੀ ਹੋਵੇ, ਬੰਦਾ ਧੱਕੇ ਖਾਂਦਾ ਫਿਰਦਾ, ਕੋਈ ਐਡਾ ਚੱਕਰ ਨਹੀਂ ਹੁੰਦਾ। ਬੰਦਾ ਇਕੱਲਾ ਐਡਜਸਟ ਕਰਨਾ ਬਹੁਤ ਸੌਖਾ ਹੁੰਦਾ ਕਿਸੇ ਵੀ ਚੀਜ਼ ਦੇ ਵਿੱਚ। ਪਰ ਬੱਚਾ ਤੁਹਾਨੂੰ ਪਤਾ ਹੀ ਹੈ, ਇਹ ਤਾਂ ਜਹਾਜ਼ ਦੇ ਵਿੱਚ ਨਹੀਂ ਐਡਜਸਟ ਕਰਦੀ ਤੇ ਤੁਸੀਂ ਸੋਚੋ ਵੀ ਜੀ ਕੋਈ ਤੱਕ ਮਾੜਾ ਮੋਟਾ ਫਿਰ ਕਈ ਵਾਰੀ ਬਹੁਤ ਤੰਗ ਕਰਦੀ ਹੈ ਨਾ। ਅੱਜ ਵੀ ਸਾਨੂੰ ਇਹਨੇ ਬਹੁਤ ਠਿੱਠ ਕੀਤਾ ਜਹਾਜ਼ ਦੇ ਵਿੱਚ। ਪਤਾ ਨਹੀਂ ਇਹਨੂੰ ਕੀ ਹੋ ਜਾਂਦਾ, ਪਤਾ ਨਹੀਂ ਫਲਾਈਟ ਚੜ੍ਹਨ ਤੋਂ ਕੋਈ ਹੈਗੀ ਦਿੱਕਤ ਵੀ ਨਹੀਂ ਚੜ੍ਹਨਾ ਜਾਂ ਲੰਬੀ ਫਲਾਈਟ ਤਾਂ ਹਜੇ ਅਸੀਂ ਲੈ ਕੇ ਨਹੀਂ ਗਏ ਅਸੀਂ ਕਿਸੇ 'ਚ ਵੀ ਹਜੇ ਇਹਨੂੰ।
ਫਲਾਈਟ 'ਚ ਜਾਂਦੀ ਨਹੀਂ ਹੈਗਾ ਵੈਸੇ ਹੀ ਉੱਦਾਂ ਹੀ ਸੀ ਅੱਜ, ਉੱਦਾਂ ਤਾਂ ਨਹੀਂ ਕਰਦੀ ਇੰਨਾ ਫਲਾਈਟ 'ਚ।
ਅਤੇ ਇੱਕ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਆ ਉੱਥੇ ਇੰਟਰਨੈਟ ਨਹੀਂ ਚੱਲਦਾ ਹੁੰਦਾ ਫਲਾਈਟ ਦੇ ਵਿੱਚ। ਇਹਨੂੰ ਫਿਰ ਐਂ ਹੁੰਦਾ ਵੀ ਇੰਟਰਨੈਟ ਚੱਲੇ, ਹਜੇ ਇਹਨੂੰ ਬੱਚੀ ਕਰਕੇ ਇਹਨੂੰ ਪਤਾ ਨਹੀਂ ਹੈ ਵੀ ਫਲਾਈਟ 'ਚ ਨੈੱਟ ਨਹੀਂ ਚੱਲਦਾ। ਕਈਆਂ 'ਚ ਚੱਲਦਾ ਵੀ ਆ, ਪਰ ਉਹ ਵੱਡੀਆਂ ਫਲਾਈਟਾਂ ਨੇ ਹੈ ਨਾ। ਅਤੇ ਔਖਾ ਤਾਂ ਬਹੁਤ ਹੋਇਆ ਅੱਜ ਸਾਨੂੰ 3-4 ਘੰਟੇ ਬਹੁਤ ਸਾਡੀ ਲੜਾਈ ਵੀ ਹੋਈ ਜਹਾਜ਼ ਦੇ ਵਿੱਚ ਹੀ ਸਾਡੀ ਲੜਾਈ ਹੋ ਗਈ। ਚਲੋ ਕੋਈ ਚੱਕਰ ਨਹੀਂ ਗਾ, ਚੱਲਦਾ ਸਾਰਾ ਕੁਛ ਹੈ ਨਾ। ਪਹੁੰਚ ਗਿਆ ਸੁੱਖ ਸ਼ਾਂਤੀ ਦੇ ਨਾਲ ਅਤੇ ਹੁਣ ਇੱਥੇ 2-3 ਦਿਨ ਘੁੰਮਾਂਗੇ, ਫਿਰ 2-4 ਦਿਨ ਬਾਅਦ ਆਪਣੀ ਜਿਹੜੀ ਇੰਡੀਆ ਦੀ ਟਿਕਟ ਇੱਥੋਂ ਹੈਗੀ ਆ, ਠੀਕ ਹੈ, ਫਿਰ ਆਪਾਂ ਇੰਡੀਆ ਜਾਵਾਂਗੇ। ਸਮਾਨ ਸੱਪਾ ਲਿਆ ਕੇ ਕੇਰਾਂ ਹੀ ਰੱਖਤਾ ਕਿਉਂਕਿ ਥੱਕ ਬਹੁਤ ਗਏ ਬਈ। ਸਵੇਰ ਦੇ ਅਸੀਂ ਤਿਬਲਿਸੀ ਤੋਂ ਹੋਟਲ 'ਚੋਂ ਚੱਲੇ ਹਾਂ, ਆਲਮੋਸਟ 9:30 ਵਜੇ ਚੱਲ ਪਏ ਸੀਗੇ, 10 ਵਜੇ ਅਸੀਂ ਏਅਰਪੋਰਟ ਪਹੁੰਚੇ ਅਤੇ ਹੁਣ ਸ਼ਾਮ ਦੇ ਉਰੇ ਟਾਈਮ ਹੋਇਆ ਆ ਮੇਰੇ ਖਿਆਲ ਦੇ ਵਿੱਚ 6 ਵੱਜ ਗਏ।
9,
ਜੋਤ ਦੇਖੀ,
6:07।
6 ਵੱਜ ਗਏ। ਤਾਂ ਹੁਣ ਜਾ ਕੇ ਸਾਹ ਆਇਆ ਵੀ ਹੁਣ ਜਾ ਕੇ ਬੈਠੇ ਹਾਂ। ਟਾਈਮ ਲੱਗ ਜਾਂਦਾ ਮੱਲੋ ਮੱਲੀ, ਸਿਮ ਵਗੈਰਾ ਲੈਣੇ, ਕਰੰਸੀ ਲੈਣੀ।
ਜਾਰਜੀਆ ਉਹਨਾਂ ਨੇ ਥੋੜਾ ਆਉਂਦਿਆਂ ਨੂੰ,
ਹਾਂ, ਆਉਂਦਿਆਂ ਨੂੰ ਵੀ ਉਹਨਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਭਕਾਈ ਕਰਾਈ, ਮਤਲਬ ਵੀ ਊਂ ਹੀ ਸਵਾਲਗਿਰੀਆਂ ਜਿਹੀਆਂ ਕਰੀ ਜਾਣ, ਕਮਾਲ ਆ ਯਾਰ।
ਹਾਂ, ਜਦ ਕਿ ਬਣਦਾ ਨਹੀਂ
ਮੈਂ ਕਿਹਾ ਵੀ ਹੁਣ ਤਾਂ ਅਸੀਂ ਚੱਲੇ ਹਾਂ, ਵੀ ਹੁਣ ਤਾਂ ਕੋਈ ਤੁਹਾਡਾ ਬਣਦਾ ਹੀ ਨਹੀਂ ਗਾ।
ਕੰਟਰੀ ਆਊਟ ਤੇ ਤਾਂ ਇੰਨਾ ਬਣਦਾ ਨਹੀਂ, ਕੰਟਰੀ ਇਨ ਤੇ ਕੀਤੇ ਨਹੀਂ, ਜਦ ਕਿ ਬਹੁਤ ਜਾਣੇ ਕਹਿੰਦੇ ਵੀ ਕੰਟਰੀ ਆਊਟ ਤੇ।
ਹਾਂ, ਕੰਟਰੀ ਆਊਟ ਤੇ ਇੱਥੇ ਵੀ ਮੈਨੂੰ ਤਾਂ ਇੱਥੇ ਇਹਨਾਂ ਨੂੰ ਤਾਂ ਲੱਗ ਗਈਆਂ ਸਟੈਂਪਾਂ। ਮੇਰੇ ਦੂਜਾ ਮੈਨੂੰ ਦੇਖ ਕੇ ਮੇਰੀ ਫੋਟੋ ਫੁਟੋ ਚੰਗੀ ਤਰ੍ਹਾਂ ਸਕੈਨ ਕੀਤੀ ਪਾਸਪੋਰਟ 'ਤੇ ਵੀ ਇਹ ਬੰਦਾ ਸੇਮ ਆ ਕਿ ਹੋਰ ਆ।
ਹਾਂ, ਇਹ ਤਾਂ ਪਾਸਪੋਰਟ ਸਕੈਨ ਕੀਤਾ,
ਹਾਲਾਂਕਿ ਮੇਰੀ ਦਾੜ੍ਹੀ ਵਾਲੀ ਵੀ ਫੋਟੋ ਲੱਗੀ ਹੋਈ, ਪੱਗ ਵਾਲੀ ਵੀ ਫੋਟੋ ਲੱਗੀ ਹੋਈ ਹੈ ਪਾਸਪੋਰਟ 'ਤੇ। ਜੇ ਤੁਸੀਂ ਸੋਚੋ ਵੀ ਮੇਰੀ ਮੋਨੇ ਦੀ ਫੋਟੋ ਲੱਗੀ ਹੁੰਦੀ, ਵੀ ਪਹਿਲਾਂ ਦਾ ਪੁਰਾਣਾ ਪਾਸਪੋਰਟ 'ਤੇ ਮੈਂ ਟਰੈਵਲ ਕਰ ਰਿਹਾ ਹੁੰਦਾ, ਫਿਰ ਤਾਂ ਜਮ੍ਹਾਂ ਹੀ ਕਮਾਲ ਸੀ। ਫਿਰ ਤਾਂ ਮੈਨੂੰ ਲੱਗਦਾ ਮੈਨੂੰ ਕਿਤੇ ਐਂਟਰੀ ਨਹੀਂ ਦੇਣੀ ਸੀ, ਹੈ ਨਾ।
ਪਰ ਉਹਨੇ ਪਤਾ ਨਹੀਂ ਸਾਡੀ ਤਾਂ ਕੀਤੀ ਨਹੀਂ ਸਕੈਨ।
ਹਾਂ, ਮੇਰਾ ਪਾਸਪੋਰਟ ਸਕੈਨ ਤੱਕ ਕੀਤਾ। ਚਲੋ ਅੱਡ ਅੱਡ ਸਿਕਿਉਰਿਟੀ ਰੀਜ਼ਨ ਹੁੰਦੇ ਆ ਕੋਈ ਇਹਦੇ ਵਿੱਚ, ਆਪਾਂ ਇਹ ਨਹੀਂ ਕਹਿੰਦੇ ਹੈ ਨਾ, ਡਾਊਟ ਹੁੰਦਾ ਤਾਂ ਫੇਰ ਹੀ ਆਫੀਸਰ ਇੱਦਾਂ ਕਰਦਾ ਆ।
ਪਤਾ ਨਹੀਂ ਕੋਈ ਡਾਊਟ ਹੋਊਗਾ।
ਪਰ ਅਜ਼ਰਬਾਈਜਾਨ ਸਾਨੂੰ ਨਜ਼ਾਰਾ ਆ ਗਿਆ ਸੀਗਾ। ਉਹਨਾਂ ਨੇ ਐਂ ਮੈਂ ਕਹਿਣਾ ਯਾਰ ਫੀਲ ਹੀ ਨਹੀਂ ਹੋਣ ਦਿੱਤਾ ਵੀ ਤੁਸੀਂ ਦੂਜੀ ਕੰਟਰੀ 'ਚ ਆਏ ਹੋ, ਧੜਾਕ ਦੇਣੇ ਚਲੋ ਜੀ ਬਾਹਰ।
ਸਕਿੰਟਾਂ 'ਚ ਹੀ ਅੰਦਰ ਸੀਗੇ।
ਹੁਣ ਥੋੜ੍ਹੇ ਬਹੁਤ ਫਰੈਸ਼ ਫਰੁਸ਼ ਹੁੰਦੇ ਹਾਂ। ਫਿਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਇਸੇ ਹੋਟਲ ਦੇ ਥੱਲੇ ਇੰਡੀਅਨ ਰੈਸਟੋਰੈਂਟ ਹੈਗਾ, ਕਿਉਂਕਿ ਹੁਣ ਜੋਤ ਦਾ ਪਤਾ ਨਹੀਂ ਕੀ ਗੱਲ ਆ ਵੀ ਕੁਛ ਦਿਨਾਂ ਤੋਂ ਜੋਰਜੀਆ ਨੇ ਪਤਾ ਨਹੀਂ ਕੀ ਨੱਕ ਮੋੜਤਾ ਚਿਕਨ ਤੋਂ, ਅਤੇ ਚਿਕਨ ਤਾਂ ਖਾਂਦੀ ਨਹੀਂ। ਫਿਰ ਇੱਥੇ ਵੀ ਵੈਜ ਆਪਸ਼ਨ ਬਹੁਤ ਘੱਟ ਆ, ਸਿਰਫ ਇੰਡੀਅਨ ਰੈਸਟੋਰੈਂਟ ਦੇ ਵਿੱਚ ਚਾਂਸ ਆ ਵੀ ਮਿਲ ਜੇ। ਅਤੇ ਇੰਡੀਅਨ ਰੈਸਟੋਰੈਂਟ ਆਪਣੇ ਇੱਥੇ ਹੈਗਾ ਹੋਟਲ ਦੇ ਵਿੱਚ ਹੀ, ਬੇਸਮੈਂਟ ਦੇ ਵਿੱਚ। ਚਲੋ ਸ਼ੁਕਰ ਆ ਵੀ ਆਪਾਂ ਨੂੰ ਕਿਤੇ ਬਾਹਰ ਦੂਰ ਜਾਣ ਦੀ ਜ਼ਰੂਰਤ ਨਹੀਂ, ਬਸ ਸਵਾਦ ਹੋਵੇ ਖਾਣਾ ਅਤੇ ਆਪਣਾ ਵਧੀਆ ਇੱਥੇ ਹੀ ਸਰ ਜਾਣਾ ਆ। ਅਤੇ ਉੱਥੇ ਸਾਨੂੰ ਬ੍ਰੇਕਫਾਸਟ ਇਨਕਲੂਡਡ ਸੀਗਾ, ਪਰ ਇੱਥੇ ਕਹਿੰਦੇ ਵੀ ਮੌਸਮ ਕਰਕੇ ਬ੍ਰੇਕਫਾਸਟ ਜਿਹੜਾ ਆ ਇਨਕਲੂਡਡ ਨਹੀਂ ਹੈਗਾ, ਵੀ ਕਹਿੰਦੇ ਬੰਦ ਕੀਤਾ ਹੋਇਆ, ਪਤਾ ਨਹੀਂ ਠੰਡ ਦੇ ਵਿੱਚ ਖਣੀ ਆਫ ਸੀਜ਼ਨ ਕਰਕੇ ਬੰਦ ਕੀਤਾ ਹੋਇਆ।
ਮੌਸਮ ਕਰਕੇ।
ਕੋਈ ਇਹ ਮੈਨੂੰ ਸਮਝ ਨਹੀਂ ਲੱਗੀ, ਲੋਜੀਕਲੀ ਜਿਹੀ ਨਹੀਂ ਲੱਗੀ ਗੱਲ। ਚਲੋ ਕੋਈ ਚੱਕਰ ਨਹੀਂ ਗਾ।
ਬ੍ਰੇਕਫਾਸਟ ਵੀ ਖਾ ਲਿਆ ਕਰਾਂਗੇ ਫਿਰ, ਹੋਰ ਕੀ ਆ। 8 ਦਿਨ ਬ੍ਰੇਕਫਾਸਟ ਵਧੀਆ ਕੀਤਾ ਹੋਟਲ ਦੇ ਵਿੱਚ ਫਰੀ, ਹਨਾ। ਥੱਕ ਹੋ ਜਾਂਦਾ ਬਈ, ਫਲਾਈਟ ਚਾਹੇ ਛੋਟੀ ਹੋਵੇ, ਲੰਬੀ ਹੋਵੇ, ਥੋੜੀ ਲੰਬੀ ਹੋਵੇ ਭਾਵੇਂ ਦੀ, ਪਰ ਆਹ ਰੋਡਾ ਹੀ ਹੋ ਜਾਂਦਾ। 2 ਘੰਟੇ ਪਹਿਲਾਂ ਏਅਰਪੋਰਟ ਦੇ ਵਿੱਚ ਜਾਓ, ਫਿਰ ਫਲਾਈਟ ਉਤਰਨ ਤੋਂ, ਹੁਣ ਫਲਾਈਟ ਤਾਂ ਸਾਡੀ ਉਤਰੀ ਹੋਈ ਆ ਉਰੇ ਦੇ 4 ਵਜੇ ਦੀ ਤੇ ਅਸੀਂ ਹੋਟਲ 'ਚ ਪਹੁੰਚੇ 6 ਵਜੇ, 2 ਘੰਟੇ ਲੱਗ ਗਏ ਨਾ। ਨਾਲੇ ਏਅਰਪੋਰਟ ਇੱਥੋਂ ਸਾਰਾ ਹੀ 4-5 ਕਿਲੋਮੀਟਰ ਦੂਰ ਆ। ਖਾ ਲਈਆਂ ਰੋਟੀਆਂ? ਰੋਟੀ ਅੱਜ ਬੜੀ ਮਹਿੰਗੀ ਖਾਧੀ ਹੈ ਬਈ ਇੰਡੀਆ ਦੇ ਹਿਸਾਬ ਨਾਲ।
ਹਾਂ, 2.5 ਲੱਖ ਰੁਪਏ ਦੀ।
2.5 ਲੱਖ ਦੀ ਰੋਟੀ ਖਾ ਗਏ, ਕਮਾਲ ਦੀ ਗੱਲ ਆ। ਉਧਰ ਬੰਦੇ ਹੈਰਾਨ ਕਰੇ ਪਏ ਵੀਡੀਓ ਕਾਲ ਤੇ।
ਲੱਖ ਲੱਖ ਦਾ ਨੋਟ ਵੇਖ ਕੇ ਹੈਰਾਨ ਹੋਏ ਪਏ ਆ ਹਲੇ।
ਹਾਂ, ਇੰਨੀ ਕਰੰਸੀ ਡਾਊਨ ਆ ਇਸ ਮੁਲਕ ਦੀ ਜਿੱਥੇ ਆਪਾਂ ਆਏ ਆ। 2.5 ਲੱਖ ਰੁਪਏ ਦੀ ਰੋਟੀ, ਤੁਸੀਂ ਹੈਰਾਨ, ਮੈਨੂੰ ਫੀਲਿੰਗ ਆਈ 2.5 ਲੱਖ ਰੁਪਏ, 2.5 ਲੱਖ ਰੁਪਏ 'ਚ ਆਪਣੇ ਜਾਗੋ ਹੋ ਜਾਂਦੀ ਹੈ ਚੰਗੀ ਖਾਸੀ।
2.5 ਸਾਲਾਂ ਦਾ ਰਾਸ਼ਨ ਆ ਜਾਣਾ।
2.5 ਸਾਲਾਂ ਦਾ ਕਿਉਂ ਰਾਸ਼ਨ ਆ ਜਾਣਾ, ਜ਼ਿਆਦੇ ਆ ਜਾਣਾ।
2.5 ਲੱਖ ਰੁਪਏ ਚ।
ਹਾਂ।
ਤੇ ਆਹ ਕੁਕੀਜ਼ ਦਿੱਤੀਆਂ ਸੀ ਉਹਨਾਂ ਨੇ।
ਹਾਂ।
ਉੱਥੇ ਤਾਂ ਖਾਧੀਆਂ ਨਹੀਂ, ਨਾਲ ਲਿਆਂਦੀਆਂ, ਬੜੀਆਂ ਸਵਾਦ ਆ।
ਰਾਤੀ ਯਾਰ ਮੈਨੂੰ ਜਾਰਜੀਅਨ ਨੰਬਰ ਤੋਂ ਕਿਸੇ ਦਾ ਫੋਨ ਆਉਂਦਾ ਸੀਗਾ, ਪਤਾ ਨਹੀਂ ਸ਼ਾਇਦ ਕਿਸੇ ਨੇ ਨੰਬਰ ਲੈ ਕੇ ਕਿੱਦਾਂ।
ਪਰ ਤੇਰਾ ਨੰਬਰ ਤਾਂ ਕਿਸੇ ਕੋਲ ਹੈ ਹੀ ਨਹੀਂ ਸੀ ਉਦੋਂ।
ਪਤਾ ਨਹੀਂ, ਕੱਲ੍ਹ ਆਉਂਦਾ ਸੀ ਰਾਤ 11-12 ਵਜੇ, ਉਦੋਂ ਮੈਂ ਸੁੱਤਾ ਪਿਆ ਸੀ ਨੀਂਦ ਦੇ ਵਿੱਚ, ਮੈਨੂੰ ਪਤਾ ਨਹੀਂ ਲੱਗਿਆ, ਸਵੇਰੇ ਪਤਾ ਲੱਗਿਆ। ਸਵੇਰੇ ਜਦੋਂ ਆਪਾਂ ਏਅਰਪੋਰਟ ਆ ਗਏ, ਉਦੋਂ ਵੀ ਮਿਸ ਕਾਲ ਆਈ ਪਈ ਸੀਗੀ, ਪਰ ਏਅਰਪੋਰਟ ਆ ਕੇ ਵਾਈਫਾਈ ਨਹੀਂ ਕਨੈਕਟ ਹੋਇਆ ਤੇ ਜਹਾਜ਼ 'ਚ ਬਹਿ ਕੇ ਮੈਨੂੰ ਪਤਾ ਲੱਗਿਆ ਅਸਲ ਦੇ ਵਿੱਚ ਵੀ ਫੋਨ ਆਇਆ ਸੀ ਸਵੇਰੇ, ਪਤਾ ਨਹੀਂ ਕਿਹਦਾ ਸੀਗਾ।
ਵੱਜਿਆ ਤਾਂ ਸੀਗਾ, ਪਰ ਨੀਂਦ 'ਚ ਸੀ ਉਦੋਂ, ਉੱਠਣ ਦੀ। ਉਹ ਦੇਖ ਉਹਨੂੰ ਜਿਹੜੀ ਇਹ ਉਹ ਤੋਂ ਮਿਲੀ ਆ।
ਆਹ ਮਿਲੀ ਸੀ ਬਈ ਏਅਰਲਾਈਨ ਵਾਲਿਆਂ ਤੋਂ, ਦਿਖਾਈਏ ਤੁਹਾਨੂੰ। ਬੜੀ ਵਧੀਆ ਏਅਰਲਾਈਨ ਸੀਗੀ ਯਾਰ, ਬੱਚਿਆਂ ਦਾ ਕਾਫੀ ਖਿਆਲ ਰੱਖਦੇ, ਪਰ ਇਹ ਬੱਚੇ ਨਹੀਂ ਏਅਰਲਾਈਨ ਦੇ ਵਿੱਚ ਨਹੀਂ ਟਿਕਦੇ ਇਹ ਬੱਚੇ, ਇਹ ਬੱਚੇ ਤੰਗ ਹੀ ਕਰਦੇ ਏਅਰਲਾਈਨ ਦੇ ਵਿੱਚ। ਰੋਟੀ ਪਾਣੀ ਛਕ ਲਿਆ, 9 ਵੱਜ ਗਏ ਬਈ ਇੱਥੇ ਵੀ। ਤੇ ਵਧੀਆ ਮੁਲਕ ਆ ਬਈ ਇਹ ਵੀ, ਠੀਕ ਠਾਕ ਘੈਂਟ ਆ ਘੁੰਮਣ ਵਾਲਾ। ਬਾਕੀ ਆਉਣ ਵਾਲੇ ਵਲੋਗਾਂ 'ਚ ਤੁਹਾਨੂੰ ਪਤਾ ਲੱਗੇ।
ਪਰ ਰੋਟੀ ਬਹੁਤ ਸਸਤੀ ਖਾਧੀ ਅਸੀਂ ਇੰਡੀਆ ਦੇ ਹਿਸਾਬ ਨਾਲ।
ਇੰਡੀਆ ਦੇ ਹਿਸਾਬ ਨਾਲ ਤਾਂ ਬਹੁਤ ਸਸਤੀ ਆ।
1500 ਰੁਪਏ 'ਚ ਅਸੀਂ।
ਉਰੇ ਦੀ 2.5 ਲੱਖ ਬਣਦੇ ਆ।
ਹਾਂ।
ਆਪਣੇ ਇੰਡੀਆ ਦਾ 15-1600 ਹੀ ਬਣ, 1500 ਹੀ ਬਣਿਆ। ਔਰ ਉਹ ਵੀ ਅਸੀਂ ਮੰਨ ਕੇ ਚਲੋ, ਮੈਨੂੰ ਲੱਗਦਾ ਵੀ ਜੇ ਨਾ ਮੰਗਾਉਂਦੇ ਆਪਾਂ ਬਿਰਿਆਨੀ, ਜਿਹੜੀ ਵੈਜ ਬਿਰਿਆਨੀ ਬਾਅਦ ਚ ਮੰਗਾਈ ਆ,
1200 ਦੀ ਖਾਣੀ ਸੀ।
ਫਿਰ ਤਾਂ ਬਸ ਹਾਂ 1000 ਕੁ ਰੁਪਏ 'ਚ ਹੀ ਸਰ ਜਾਣਾ ਸੀਗਾ। ਇੰਨੀ ਸਸਤੀ ਰੋਟੀ ਸਾਡੇ ਇਸ ਟ੍ਰਿਪ ਦੇ ਵਿੱਚ ਪਹਿਲੀ ਥਾਂ ਮੇਰੇ ਖਿਆਲ ਦੇ ਵਿੱਚ।
ਡੀਜੇ ਕਹਿੰਦਾ ਇੰਡੀਆ ਦੇ ਹਿਸਾਬ ਨਾਲ ਤਾਂ ਇੱਥੇ ਬੰਦੇ ਦੀ ਤਨਖਾਹ ਹੀ ਬੜੀ ਹੁੰਦੀ ਹੋਣੀ ਆ।
ਹਾਂ,
2 ਕਰੋੜ ਕਮਾ ਲੈਂਦਾ ਸਾਡਾ ਮੁੰਡਾ, ਸਹੀ ਆ।
ਏਦਾਂ ਹੋਊਗਾ।
ਰਿਸ਼ਤਾ ਪੱਕਾ, ਰਿਸ਼ਤਾ ਪੱਕਾ, ਕਹਿਣਾ ਸਾਡੇ ਵੱਲੋਂ 2 ਕਰੋੜ ਕਮਾਉਂਦਾ। ਜਦੋਂ ਇੰਡੀਆ ਆਉਣਾ ਤਾਂ ਜਦੋਂ ਦੱਸਣਾ ਵੀ ਆ ਇੰਡੀਆ ਦੇ ਹਿਸਾਬ ਨਾਲ ਇੰਨਾ ਕਮਾਉਂਦਾ, ਕਹਿਣਾ ਓਹੋ ਧੱਕਾ ਹੀ ਹੋ ਗਿਆ।
ਆਈਂ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਏਅਰਪੋਰਟ ਤੋਂ ਹੁਣ ਆਉਣਾ ਸੀਗਾ ਤਾਂ ਤਕਰੀਬਨ 2 ਕੁ ਡਾਲਰ 'ਚ ਟੈਕਸੀ ਆ ਰਹੀ ਸੀ। 2 ਡਾਲਰ ਕੁਛ ਵੀ ਨਹੀਂ ਹੁੰਦੇ, ਇੱਥੇ ਤਾਂ 30-40 ਹਜ਼ਾਰ ਰੁਪਈਆ ਬਣਦਾ ਸੀਗਾ। ਤੇ ਤਕਦੀਰ ਜ਼ਿਆਦਾ ਤੰਗ ਕਰਦੀ ਕਰਕੇ ਫਿਰ ਸਾਨੂੰ ਉਹ ਯੈਂਡੈਕਸ ਟੈਕਸੀ ਦੂਰ ਪੈਂਦੀ ਸੀਗੀ, ਫਿਰ ਅਸੀਂ ਹੋਰ ਬੁੱਕ ਕੀਤੀ, ਫਿਰ 10 ਡਾਲਰਾਂ 'ਚ ਆਏ, ਫਿਰ ਅਸੀਂ 1.25 ਲੱਖ ਰੁਪਈਆ ਟੈਕਸੀ ਦਾ ਦਿੱਤਾ, 1.25 ਲੱਖ 'ਚ ਇੱਥੇ ਆਏ।
10 ਕੀਤੇ ਫਿਰ। ਮੇਰੇ ਹਿਸਾਬ ਨਾਲ ਅਸੀਂ ਉਹਨਾਂ ਦੋਨਾਂ ਕੰਟਰੀਆਂ ਨਾਲੋਂ ਇਸ ਕੰਟਰੀ 'ਚ ਘੱਟ ਸਪੈਂਡ ਕਰਾਂਗੇ, ਹਨਾ?
ਹਾਂ, ਮਤਲਬ ਐਵਰੇਜ ਤਾਂ ਜੋ ਤਾਂ ਪੂਰੀ ਦੁਨੀਆ 'ਚ ਹੀ, ਚਲੋ ਇੱਕ ਦੋ ਮੁਲਕਾਂ ਨੂੰ ਛੱਡ ਕੇ ਜਿਹੜੇ ਮਹਿੰਗੇ ਨੇ, ਵੀ ਐਵਰੇਜ ਠੀਕ ਹੀ ਪੈਂਦੀ, ਇਹ ਇੱਕੋ ਜਿੰਨੀ ਪੈਂਦੀ ਹੈ ਕਈ ਮੁਲਕਾਂ ਦੀ, ਮੈਂ ਲਾਇਆ ਹਿਸਾਬ।
ਪਰ ਇਹ ਮੇਰੇ ਹਿਸਾਬ ਨਾਲ ਮੁਲਕ ਦੀ ਉਹਨਾਂ ਨਾਲੋਂ ਘੱਟ ਪਊ।
ਜਿੰਨਵੇਂ ਕੁ ਮੁਲਕ 'ਚ ਆ ਗਏ ਆਪਾਂ, ਆਪਣੀ ਹੁਣ ਇਹ ਹੋ ਚੁੱਕੀ ਹੈ ਸੱਤਵੀਂ ਕੰਟਰੀ।
ਜਿਵੇਂ ਹੁਣ ਆਪਾਂ ਉੱਥੇ ਇੱਕ ਟਾਈਮ ਦੀ 2000 ਦੀ ਰੋਟੀ ਖਾਂਦੇ ਸੀ, ਹਨਾ, ਤਿਬਲਿਸੀ।
ਤਿਬਲਿਸੀ, ਹਾਂ ਉੱਥੇ ਮਹਿੰਗੀ ਸੀ।
ਤੇ ਇੱਥੇ ਅਸੀਂ ਖਾਵਾਂਗੇ, ਜੇ ਮੰਨ ਕੇ ਚਲੋ ਵੀ ਇੱਕੋ ਹੀ ਚੀਜ਼ ਲੈਂਦੇ ਆ, ਰੋਟੀ ਲੈਂਦੇ ਜਿਵੇਂ ਉੱਥੇ ਲੈਂਦੇ ਸੀ, ਤਾਂ ਇੱਥੇ ਆਪਾਂ 1000 ਰੁਪਏ 'ਚ ਰੋਟੀ ਖਾਵਾਂਗੇ ਇੱਕ ਟਾਈਮ ਦੀ।
ਹਾਂ, ਫਿਰ ਇੱਥੇ ਸਸਤਾ ਹੋਊਗਾ ਨਾ ਕੰਮ। ਫਰਕ ਵੀ ਹੁੰਦਾ ਬਈ, ਵੱਡੇ ਵੱਡੇ ਨੋਟ ਚੱਲਦੇ ਆ, ਮਹਿੰਗਾਈ ਆ, ਐਡੇ ਐਡੇ ਨੋਟਾਂ ਵਾਲੇ ਦੇਸ਼ 'ਚ ਫਿਰ ਤੁਹਾਨੂੰ ਪਤਾ ਵੀ।
ਚਲੋ ਇਹ ਤੁਹਾਡੇ ਲਈ ਉਹੀ ਆ, ਤੁਸੀਂ ਗੈਸ ਕਰੋ ਅਸੀਂ ਕਿਹੜੇ ਦੇਸ਼ ਆ।
ਹਾਂ, ਤੇ ਚਲੋ ਜੀ, ਅੱਜ ਦੇ ਇਸ ਵਲੌਗ ਨੂੰ ਕਰਦੇ ਹਾਂ ਖਤਮ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ ਜਲਦੀ। ਆਪਾਂ ਪਹੁੰਚ ਰਹੇ ਹਾਂ ਇੰਡੀਆ, ਸਵਾਗਤ ਲਈ ਪਹੁੰਚਿਓ ਜਿਹੜਾ ਜਿਹੜਾ ਪਹੁੰਚ ਸਕਦਾ ਦਿੱਲੀ।
ਸਵਾਗਤ ਨਹੀਂ ਕਰੋਗੇ ਕਿਹਾ।
ਹਾਂ, ਤੇ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਦੇ ਲੱਗਦੇ ਆ। ਬਾਏ ਬਾਏ ਜੀ, ਗੁੱਡ ਨਾਈਟ।